ਅੱਗ ਲੱਗੀ ਹੋਈ ਹੈ ਔਰ ਖੁਦ ਜ਼ਿਮੀਂਦਾਰ ਵੱਲੋਂ ਅੱਗ ਲਗਾਈ ਜਾ ਰਹੀ ਹੈਗੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਬਿਲਕੁਲ ਸੜਕ ਦੇ ਉੱਪਰ ਇਹ ਅੱਗ ਆ ਚੁੱਕੀ ਹੈ। ਜ਼ਿਮੀਂਦਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਇਹਦੀ ਬਚਤ ਇਹਨਾਂ ਪੇਡਿਆਂ ਦੀ ਨਹੀਂ ਕੀਤੀ ਗਈ। ਤਾਂ ਤੁਸੀਂ ਇਹ ਦੇਖ ਰਹੇ ਹੋ ਕਿ ਇਹ ਪੇਡੇ ਨੇ ਜਿਹੜੇ, ਇਹ ਹੁਣ ਇਸੇ ਤਰ੍ਹਾਂ ਸੜਨਗੇ, ਜਿਹੜੇ ਛੋਟੇ ਛੋਟੇ ਪੇਡੇ ਨੇ। ਤਾਂ ਇਹ ਤੁਸੀਂ ਦੇਖ ਰਹੇ ਹੋ। ਪਰ ਦੂਜੇ ਪਾਸੇ ਇੱਕ ਪਾਸੇ ਹੋਰ ਵੀ ਮੈਂ ਤੁਹਾਨੂੰ ਇਸੇ ਤਰ੍ਹਾਂ ਦਾ ਇੱਕ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਜ਼ਿਮੀਂਦਾਰ ਵੱਲੋਂ ਖੁਦ ਇਹਨਾਂ ਪੇਡਿਆਂ ਦੀ ਬਚਾਉਣ ਦੇ ਵਾਸਤੇ ਤਾਂ ਇਸ ਤਰ੍ਹਾਂ ਦੇ ਕੁਛ ਉਪਰਾਲੇ ਵੀ ਕੀਤੇ ਹੋਏ ਨੇ, ਨਾ ਕਿ ਇਸ ਤਰ੍ਹਾਂ ਹੋਇਆ ਕਿ ਆਹ ਦੇਖੋ, ਆਹ ਜ਼ਿਮੀਂਦਾਰ ਵੱਲੋਂ ਕੁਛ ਜੋ ਨਾਲ ਨਾਲ ਉਹਨੇ ਵਾਹ ਕੇ ਤਿਆਰ ਕਰ ਦਿੱਤੀ ਹੈ ਔਰ ਇਹਦੇ ਨਾਲ ਜਿਹੜੀ ਅੱਗ ਹੈ ਉਹ ਜਿਹੜੇ ਪੇਡੇ ਨੇ, ਪੇਡਿਆਂ ਦੇ ਉੱਪਰ ਨਹੀਂ ਜਾਵੇਗੀ, ਤਾਂ ਇਹਨਾਂ ਜਿਹੜੇ ਪੇਡੇ ਨੇ, ਪੇਡਿਆਂ ਦਾ ਬਚਾਅ ਰਹਿ ਸਕਦਾ ਹੈਗਾ। ਤਾਂ ਬਹੁਤ ਵਧੀਆ ਸਮਝਦਾਰੀ ਨਾਲ ਇਸ ਕਿਸਾਨ ਨੇ ਇੱਕ ਆਪਣੀ ਸਮਝਦਾਰੀ ਦਿਖਾਈ ਹੈ। ਔਰ ਦੂਜੇ ਪਾਸੇ ਜਿਹੜੇ ਤੁਸੀਂ ਉਹ ਦੇਖ ਰਹੇ ਹੋ ਕਿ ਪਹਿਲਾਂ ਵਾਲੇ ਕਿਸਾਨ, ਉਹਨਾਂ ਨੇ ਚੱਕ ਕੇ ਆਪਣੇ ਤੀਲੀ ਲਾਣੀ ਸੀ, ਲਾ ਕੇ ਆਪਣੇ ਤੁਰ ਗਏ, ਜੋ ਹੋਏ ਜਾਂ ਨਾ ਹੋਏ, ਕਿ ਕਿਸੇ ਦਾ ਕੋਈ ਨੁਕਸਾਨ ਹੋਏ। ਪਰ ਇਸ ਜ਼ਿਮੀਂਦਾਰ ਦਾ ਇੰਨਾ ਉਹ ਆਪਣਾ ਫਰਜ਼ ਸਮਝਦੇ ਹੋਏ ਇਹਨਾਂ ਪੇਡਿਆਂ ਨੂੰ ਬਚਾਉਣ ਦੀ ਉਹਨਾਂ ਨੇ ਕੋਸ਼ਿਸ਼ ਵਾਸਤੇ ਕੀਤਾ ਹੋਇਆ। ਤਾਂ ਇਹ ਵੀ ਇੱਕ ਵਧੀਆ ਗੱਲ ਹੈ, ਪਰ ਵਧੀਆ ਤਾਂ ਨਹੀਂ ਹੈਗੀ, ਪਰ ਫਿਰ ਵੀ ਕੁਛ ਨਾ ਕੁਛ ਉਹਨੇ ਕੁਛ ਸੋਚ ਕੇ ਹੀ ਇਹ ਵਾਹੀ ਗਈ ਹੋਣੀ ਕਿ ਇਸ ਨਾਲ ਇਹ ਦੇਖੀ ਇੰਨਾ ਨੁਕਸਾਨ ਨਹੀਂ ਹੋਊਗਾ। ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਧਰਤੀ ਨੂੰ ਸਾੜਿਆ ਜਾ ਰਿਹਾ ਹੈਗਾ। ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਤਾਂ ਛੋਟੇ ਛੋਟੇ ਪੇਡੇ ਲਾਏ ਹੋਏ ਸਨ ਵਣ ਵਿਭਾਗ ਵੱਲੋਂ, ਤਾਂ ਉਹ ਵੀ ਨਾਲ ਹੀ ਸਾੜੇ ਜਾ ਚੁੱਕੇ ਨੇ। ਤਾਂ ਤੁਸੀਂ ਇਹ ਦੇਖੋ ਵੀ ਜਿਹੜੇ ਇਹ ਕਿਸਾਨ ਨੇ, ਇੱਕ ਪਾਸੇ ਤਾਂ ਰੱਬ ਨੂੰ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਕਰੋਪੀ ਨਾ ਕਰੇ, ਔਰ ਦੂਜੇ ਪਾਸੇ ਜਦੋਂ ਖੁਦ ਆਪ ਇਹ ਅੱਗਾਂ ਲਾਉਂਦਾ ਹੈ ਤਾਂ ਬਹੁਤ ਮੰਦਭਾਗੀ ਗੱਲ ਹੈ। ਤਾਂ ਤੁਸੀਂ ਇਹ ਦੇਖ ਰਹੇ ਹੋ ਕਿ ਜਿਵੇਂ ਅੱਗ ਲਗਾਈ ਗਈ ਹੈ ਔਰ ਇਹਦੇ ਅੰਦਰ ਜਿਹੜੇ ਛੋਟੇ ਛੋਟੇ ਪੇਡੇ ਸਨ, ਉਹ ਵੀ ਸੜ ਗਏ ਨੇ। ਤਾਂ ਤੁਸੀਂ ਇਹ ਦੇਖੋ ਕਿ ਇਹ ਸੜ ਚੁੱਕੇ ਨੇ ਪੇਡੇ। ਤਾਂ ਇਸ ਦੇ ਨਾਲ ਹੀ ਇਹ ਚਲੋ ਜਿਹੜਾ ਝੋਨੇ ਦਾ ਹੁੰਦਾ, ਉਹਨੂੰ ਤਾਂ ਆਪਾਂ ਕਹਿੰਦੇ ਵੀ ਦੇਖੀਏ ਕਿਸਾਨ ਦੀ ਮਜਬੂਰੀ ਹੁੰਦੀ ਹੈ, ਪਰ ਇਹ ਜਦੋਂ ਕਣਕ ਦਾ ਨਾੜ ਹੈ, ਰਹਿੰਦ ਖੂੰਹਦ, ਉਸ ਤੋਂ ਬਾਅਦ ਜਦੋਂ ਅੱਗ ਲਾਉਂਦਾ ਤਾਂ ਉਹਨੂੰ ਕੀ ਇਸ ਤਰ੍ਹਾਂ ਦੀ ਮਜਬੂਰੀ ਹੁੰਦੀ ਹੈ ਕਿ ਜਦੋਂ ਉਹ ਅੱਗ ਲਾਉਂਦਾ ਹੈ। ਆਹ ਦੇਖੋ, ਹੁਣ ਵੀ ਇਸੇ ਤਰ੍ਹਾਂ ਛਿਲਕ ਰਹੀ ਹੈ ਅੱਗ। ਤਾਂ ਜਦੋਂ ਰੱਬ ਆਪਣਾ ਵਰਤਾਵਾ ਵਰਤਾਉਂਦੀ ਹੈ ਤਾਂ ਉਦੋਂ ਕਿਸਾਨ ਔਰ ਰੱਬ ਨੂੰ ਕੋਸਦੇ ਨੇ, ਪਰ ਇਸ ਅੱਗ ਦੇ ਨਾਲ ਪਤਾ ਨਹੀਂ ਹੋਰ ਕਿੰਨੇ ਕੁ ਜੀਵ ਜੰਤੂ ਸੜੇ ਹੋਣੇ ਨੇ। ਤੁਸੀਂ ਵੀ ਦੇਖ ਰਹੇ ਹੋ ਕਿ ਇਹਦੇ ਨਾਲ ਤਾਂ ਇਹ ਤੁਸੀਂ ਦੇਖੋ ਕਿ ਕਿਵੇਂ ਇਹ ਇੱਕ ਨਹੀਂ ਹੈਗਾ, ਲਗਾਤਾਰ ਪਤਾ ਨਹੀਂ ਹੋਰ ਕਿੰਨੇ ਕੁ ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਇਹ ਲਗਾਤਾਰ ਅੱਜ ਕੱਲ੍ਹ ਲਗਾਈਆਂ ਜਾ ਰਹੀਆਂ ਨੇ ਕਿ ਪੇਡੇ ਤਾਂ ਸਾੜਨੇ ਸਾੜਨੇ, ਇਹਦੇ ਨਾਲ ਹੋਰ ਪਤਾ ਨਹੀਂ ਕਿੰਨੇ ਜੀਵ ਜੰਤੂ ਨੇ ਕਿ ਉਹ ਵੀ ਸੜ ਕੇ ਸੁਆਹ ਹੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜੀਵ ਜੰਤੂ ਜੋ ਨਾ ਬੋਲ ਸਕਦੇ, ਨਾ ਚੱਲ ਸਕਦੇ ਹੈਗੇ, ਤਾਂ ਇਹ ਸਿਰਫ ਰੱਬ ਦੇ ਆਸਰੇ ਹੁੰਦੇ ਨੇ। ਤਾਂ ਰੱਬ ਦੇ ਅੱਗੇ ਇਹਨਾਂ ਨੇ ਆਪਣੀ ਫਰਿਆਦ ਜਦੋਂ ਕਰਦੇ ਨੇ ਤਾਂ ਫਿਰ ਰੱਬ ਇਹਨਾਂ ਦੀ ਫਰਿਆਦ ਸੁਣ ਕੇ ਤਾਂ ਹਨੇਰੀ, ਝੱਖੜ, ਗੜੇ, ਬੇਮੌਸਮੀ ਜਦੋਂ ਆਉਂਦੀ ਹੈ ਤਾਂ ਉਦੋਂ ਕਿਸਾਨ ਫਿਰ ਰੱਬ ਨੂੰ ਕੋਸਦਾ। ਰੱਬ ਦਾ ਕੋਈ ਕਸੂਰ ਨਹੀਂ ਹੈ, ਉਹ ਤੋਂ ਵੱਧ ਦੋਸ਼ੀ ਅਸੀਂ ਖੁਦ ਕਿਸਾਨ ਹਾਂ, ਜ਼ਿਮੀਂਦਾਰ ਹੈ, ਜੋ ਬਿਨਾਂ ਸੋਚ ਤੋਂ ਹੀ ਇਸ ਤਰ੍ਹਾਂ ਦੇ ਜੀਵ ਜੰਤੂਆਂ ਨੂੰ ਸਾੜ ਦਿੰਦਾ ਹੈ।